ਅਧਿਆਪਕ ਦਿਵਸ ਮੌਕੇ ਮੁੱਖ ਮੰਤਰੀ ਭਗਵੰਤ ਮਾਨ ਦੀ ਸੰਗਰੂਰ ਕੋਠੀ ਦੇ ਬਾਹਰ ਪ੍ਰਦਰਸ਼ਨ ਦੇ ਦੌਰਾਨ ਪੁਲਿਸ ਅਤੇ ਪ੍ਰਦਰਸ਼ਨਕਾਰੀਆਂ ਵਿੱਚ ਹੋਈ ਧੱਕਾ ਮੁੱਕੀ ਦੇ ਦੌਰਾਨ ਇੱਕ ਪੁਲਿਸ ਮੁਲਾਜ਼ਮ ਦੀ ਹਾਲਤ ਬੇਹੱਦ ਗੰਭੀਰ ਹੋ ਗਈ, ਜਿਸ ਨੂੰ ਇਲਾਜ ਦੇ ਲਈ ਸੰਗਰੂਰ ਦੇ ਸਰਕਾਰੀ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ ਹੈ।
ਸਿਵਲ ਹਸਪੀਟਲ ਖੜੇ ਆ। ਸਾਡੀ ਇੱਕ ਲੇਡੀ ਕਾਂਸਟੇਬਲ ਮਨਦੀਪ ਹੈ, ਜੋ ਜੌਲੀਆਂ ਪੋਸਟਡ ਹੈ ਥਾਣੇ ਭਵਾਨੀਗੜ੍ਹ 'ਚ। ਉਹਦੀ ਹਾਲਤ ਕਾਫੀ ਕ੍ਰਿਟੀਕਲ ਹੈ ਤੇ ਜਿਹੜੀ ਉਹ ਧੱਕਮ ਧੱਕੀ ਹੋਈ ਉੱਥੇ ਆ ਕੇ, ਉਹਦੇ 'ਚ ਉਹ ਬ੍ਰੈਥਲੈਸ ਮਹਿਸੂਸ ਕਰ ਰਹੀ ਹੈ ਔਰ ਸਾਹ ਲੈਣ 'ਚ ਤੁਸੀਂ ਜਿਵੇਂ ਦੇਖਿਆ ਕਿ ਪ੍ਰੋਬਲਮ ਆ ਰਹੀ ਹੈ। ਹੁਣ ਉਹਦਾ ਸੀਟੀ ਸਕੈਨ ਹੋਏਗਾ, ਅਲਟਰਾਸਾਊਂਡ ਕੀਤਾ ਜਾਂ ਹੋਰ ਡਾਕਟਰਸ ਨੂੰ ਹਾਲੇ ਡਾਇਗਨੋਜ਼ ਨਹੀਂ ਹੋ ਪਾ ਰਿਹਾ ਕਿ ਉਹ ਕਿਉਂ ਇੰਨਾ ਜ਼ਿਆਦਾ ਤਕਲੀਫ ਮਹਿਸੂਸ ਕਰ ਰਹੀ ਹੈ ਸਾਹ ਲੈਣ 'ਚ। ਜਦੋਂ ਸਾਰੀਆਂ ਫੋਰਸ ਉੱਥੇ ਖੜੀ ਸੀਗੀ ਤਾਂ ਫੋਰਸ ਨੂੰ ਐ ਸੀ ਕਿ ਆਣਗੇ, ਗੱਲ ਕਰਨਗੇ, ਹੋਰ ਹੈ, ਬਟ ਉਹਨਾਂ ਨੇ ਕੁਝ ਕਰਨ ਦੇ ਬਜਾਏ ਸਿੱਧਾ ਹੀ ਪਾਵਰ ਯੂਜ਼ ਕਰਨੀ ਸ਼ੁਰੂ ਕਰਤੀ ਫੋਰਸ। ਉਹ ਜਿਹੜੀ ਧੱਕਮ ਧੱਕੀ ਦੇ ਵਿੱਚ ਲੜਕੀ ਨੂੰ ਸੱਟ ਲੱਗੀ ਹੈ। ਜਦੋਂ ਦੇਖੀ ਹੈ ਫਸਟ ਸਿਚੁਏਸ਼ਨ, ਜੋ ਆਪਾਂ ਨੇ ਕੁਝ ਵੀਡੀਓਜ਼ ਵੀ ਦੇਖੀਆਂ ਨੇ ਹੋਰ ਆ, ਉੱਥੋਂ ਪਤਾ ਲੱਗ ਰਿਹਾ ਵੀ ਲੜਕੀ ਕਾਫੀ ਜ਼ਿਆਦਾ ਬ੍ਰੈਥਲੈਸ ਹੈ, ਤਾਂ ਸਿਚੁਏਸ਼ਨ ਨੂੰ ਮੈਂ ਕਹਾਂਗਾ ਕ੍ਰਿਟੀਕਲ ਹੈ ਸਰ। ਜਿੰਨੀ ਦੇਰ ਹੁਣ ਪ੍ਰੋਪਰ ਸੀਟੀ ਸਕੈਨ ਤੋਂ ਪਤਾ ਨਹੀਂ ਲੱਗਦਾ, ਮੈਂ ਡਾਕਟਰਸ ਨੂੰ ਰਿਕੁਐਸਟ ਕੀਤੀ ਹੈ ਕਿ ਤੁਸੀਂ ਦੱਸੋ, ਨਹੀਂ ਤਾਂ ਅਸੀਂ ਆਪਣਾ ਜਿਹੜਾ ਫੋਰਸ ਦਾ ਜਵਾਨ ਉਹਨੂੰ ਅੱਗੇ ਕਿਤੇ ਲਿਜਾ ਕੇ ਫॉर ਬੈਟਰ ਟਰੀਟਮੈਂਟ। ਉਹ ਸਾਨੂੰ ਦੱਸਦੇ ਨੇ, ਜਿਵੇਂ ਡਿਕਲੇਅਰ ਕਰਦੇ ਨੇ ਉਵੇਂ ਅਸੀਂ ਦੇਖਾਂਗੇ। ਸਰ, ਹੋ ਸਕਦਾ ਹੈ ਜੀ ਕਿ ਜਿਸ ਹਿਸਾਬ ਨਾਲ ਉਹਨੂੰ ਦਰਦ ਮਹਿਸੂਸ ਹੋ ਰਿਹਾ ਹੈ ਔਰ ਉਹ ਇੰਨਾ ਸਾਹ ਖਿੱਚ ਕੇ ਲੈ ਰਹੀ ਹੈ ਕਿ ਕੋਈ ਪਸਲੀ ਦਬ ਗਈ ਹੋਵੇ ਜਾਂ ਕੋਈ ਟੁੱਟ ਗਈ ਹੋਵੇ, ਉਹ ਦੇਖ ਰਹੇ ਹਾਂ। ਸਰ, ਜਦੋਂ ਧੱਕਾ ਮਾਰਿਆ ਸਰ, ਉਹ ਬੈਰੀਕੇਡਸ ਦੇ ਉੱਤੇ ਡਿੱਗ ਪਿਆ ਕਿਉਂਕਿ ਉਹ ਅੱਗੇ ਖੜੇ ਸੀ। ਮੈਂ ਤਾਂ ਇਹ ਵੀ ਕਹਿਣਾ ਚਾਹਾਂਗਾ ਟੀਚਰਸ ਨੇ, ਟੀਚਰਸ ਗੁਰੂ ਹੁੰਦੇ ਨੇ, ਐਗਜ਼ਾਮਪਲ ਸੈੱਟ ਕਰਦੇ ਨੇ ਸਮਾਜ ਨੂੰ ਹੋਰ ਹੈ, ਬਟ ਜੇ ਇਦਾਂ ਦੀ ਐਗਜ਼ਾਮਪਲ ਸੈੱਟ ਕਰਨੀ ਹੈ ਤਾਂ ਕੋਈ ਚੰਗੀ ਗੱਲ ਨਹੀਂ ਹੈ।